ਤੇ ਜਦੋਂ ਉਹਨਾਂ ਦੇ ਉੱਤੇ ਆਹ ਸਮਾਂ ਆਇਆ, ਉਹਨਾਂ ਨੇ ਉਹਨੂੰ ਵੀ ਹੱਸ ਕੇ ਝੱਲਿਆ। ਔਰ ਗੱਲ ਇਹ ਸ਼ੁਰੂ ਕਿੱਥੋਂ ਹੁੰਦੀ ਹੈ? ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪੈਣ ਤੋਂ।
ਹੂੰ
ਘੇਰਾ ਪਿਆ ਕਿਉਂ? ਜਦੋਂ ਅਸੀਂ ਘੇਰੇ ਦਾ ਜ਼ਿਕਰ ਕਰਾਂਗੇ ਤੇ ਸਾਨੂੰ ਇਹ ਸੋਚਣਾ ਪਵੇਗਾ ਕਿ ਗੁਰੂ ਜੀ ਦੀ ਕਿਆ ਕੋਈ ਲੜਾਈ ਰਾਜ ਭਾਗ ਵਾਸਤੇ ਸੀ ਜਿਨ੍ਹਾਂ ਨੂੰ ਘੇਰਾ ਪਾ ਲਿਆ?
ਹਾਂ, ਆਹ ਲੜਾਈ ਕਾਹਦੇ ਵਾਸਤੇ ਸੀ?
ਕਿਆ ਗੁਰੂ ਸਾਹਿਬ ਦੀ ਲੜਾਈ ਕੋਈ ਧਨ ਸੰਪਦਾ ਵਾਸਤੇ ਸੀ? ਕਿਆ ਗੁਰੂ ਸਾਹਿਬ ਦੀ ਕੋਈ ਲੜਾਈ ਜਰ ਜੋਰੂ ਜ਼ਮੀਨ ਪਿੱਛੇ ਸੀ? ਘੇਰਾ ਕਿਉਂ ਪਿਆ? ਘੇਰਾ ਪੈਣ ਦਾ ਕਾਰਨ ਸੀ, ਉਹਦਾ ਕਾਰਨ ਇਹ ਸੀ ਬਈ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜੇ ਗਰੀਬ ਗੁਰਬੇ ਲੋਕ ਸੀ, ਜਿਹੜੇ ਜਿਨ੍ਹਾਂ ਨੂੰ ਸ਼ੂਦਰ ਕਹਿ ਕੇ ਧਾਰਮਿਕ ਅਸਥਾਨਾਂ ਤੇ ਜਾਣ ਦੀ ਆਗਿਆ ਨਹੀਂ ਸੀ, ਉਹਨਾਂ ਦਾ ਯੂਜ਼ ਕੀਤਾ ਜਾਂਦਾ ਸੀ, ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਸੀ ਦਿੱਤੇ ਜਾਂਦੇ, ਉਹਨਾਂ ਦੇ ਹੱਕਾਂ ਨੂੰ ਖੋਇਆ ਜਾਂਦਾ ਸੀ, ਗੁਲਾਮੀ ਉਹਨਾਂ ਦੇ ਸਿਰ ਤੇ ਮੜੀ ਹੋਈ ਸੀ।
ਹੂੰ
ਤੇ ਉਹਨਾਂ ਲੋਕਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਹਮਣੇ ਖੜਾ ਕਰਤਾ,
ਗਰੀਬਾਂ ਨੂੰ ਪਾਤਸ਼ਾਹੀ ਦੇ ਦਿੱਤੀ।
ਪਾਤਸ਼ਾਹੀ ਦੇ ਦਿੱਤੀ, ਗਰੀਬਾਂ ਨੂੰ ਖੜਾ ਕਰਤਾ। ਕੱਲਾ ਖੜਾ ਹੀ ਨਹੀਂ ਕੀਤਾ, ਉਹਨਾਂ ਨੂੰ ਨਾਮ ਜਪਣ ਦਾ ਹੀ ਹੁਕਮ ਨਹੀਂ ਦਿੱਤਾ। ਇਹ ਤਾਂ ਕਹਿੰਦੇ ਸੀ ਤੁਸੀਂ ਮੰਦਰਾਂ ਮਸਜਿਦਾਂ 'ਚ ਨਾਮ ਨਹੀਂ ਜਪ ਸਕਦੇ, ਧਾਰਮਿਕ ਸਥਾਨਾਂ ਤੇ ਨਹੀਂ ਤੁਸੀਂ ਜਾ ਸਕਦੇ, ਤੁਸੀਂ ਰਾਮ ਦਾ ਰੱਬ ਦਾ ਨਾਮ ਨਹੀਂ ਜਪ ਸਕਦੇ, ਅੱਲਾ ਦੀ ਬੰਦਗੀ ਨਹੀਂ ਕਰ ਸਕਦੇ, ਪਰਮਾਤਮਾ ਦਾ ਤੁਸੀਂ ਨਾਮ ਨਹੀਂ ਜਪ ਸਕਦੇ। ਉਹ ਮਹਾਰਾਜ ਨੇ ਉਹਨਾਂ ਨੂੰ ਨਾਮ ਜਪਣ ਦਾ ਅਧਿਕਾਰ ਹੀ ਨਹੀਂ ਦਿੱਤਾ, ਉਲਟਾ ਉਹਨਾਂ ਨੂੰ ਜਪਾਣ ਦਾ ਅਧਿਕਾਰ ਦੇ ਦਿੱਤਾ,
ਹੂੰ ਹੂੰ
ਪ੍ਰਚਾਰਕ ਥਾਪ ਦਿੱਤੇ,
ਵਾਹ ਜੀ ਵਾਹ, ਜਾਤ ਪਾਤ ਖਤਮ ਕਰ ਦਿੱਤੀ।
ਜਾਤ ਪਾਤ ਖਤਮ ਕਰ ਦਿੱਤੀ, ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਛਕਾਤਾ,
ਵਾਹਿਗੁਰੂ।
ਇੱਕੋ ਪੰਗਤ ਬਣਾ ਦਿੱਤੀ। ਤੇ ਹੁਣ ਤੁਸੀਂ ਭਗਵੰਤ ਜੀ ਇੱਕ ਗੱਲ ਯਾਦ ਰੱਖੋ ਵੀ ਜਦੋਂ ਕੋਈ ਬੰਦਾ ਕੋਈ ਮੰਨ ਲਓ ਹਰੇਕ ਪਿੰਡ ਦੇ ਵਿੱਚ ਦੋ ਧਿਰਾਂ ਤਾਂ ਹੁੰਦੀਆਂ ਹੀ ਐ, ਇੱਕ ਅਮੀਰ ਧਿਰ ਹੁੰਦੀ, ਇੱਕ ਗਰੀਬ ਧਿਰ ਹੁੰਦੀ।
ਹੂੰ ਬਿਲਕੁਲ, ਹਾਂਜੀ, ਇੱਕ ਗਰੀਬ।
ਕੋਈ ਗਰੀਬ ਧਿਰ ਵਾਲਾ ਬੰਦਾ ਅਮੀਰ ਧਿਰ ਵਾਲੀ ਲਾਈਨ ਦੇ ਵਿੱਚ ਉਹਦਾ ਵੀ ਘਰ ਸਾਹਮਣੇ ਹੈ, ਕੋਈ ਗਰੀਬ ਬੰਦਾ ਕੋਈ, ਉਹ ਗਰੀਬ ਦੇ ਦਿਨ ਬਦਲ ਗਏ, ਉਹਦਾ ਬੱਚਾ ਕੋਈ ਬਾਹਰ ਚਲ ਗਿਆ ਜਾਂ ਕੋਈ ਕਾਰੋਬਾਰ ਉਹਨਾਂ ਦਾ ਇੰਨਾ ਕੁ ਵਧੀਆ ਹੋ ਗਿਆ, ਉਹਨਾਂ ਦੀਆਂ ਕੋਠੀਆਂ ਵੀ ਬਣ ਗਈਆਂ, ਉਹਨਾਂ ਦੇ ਕੋਲ ਸੁੱਖ ਦੇ ਸਾਧਨ ਵੀ ਬਹੁਤ ਹੋ ਗਏ।
ਹੂੰ
ਹੁਣ ਜਿਹੜੀ ਦੂਜੀ ਧਿਰ ਤੀ ਨਾ, ਵੱਡੀ ਧਿਰ, ਉਹ ਉਹਨੂੰ ਚੁੱਭਣ ਲੱਗ ਜਾਂਦਾ ਵੀ ਇਹ ਹੁਣ ਸਾਡੇ ਸਾਹਮਣੇ, ਇਹ ਹੁਣ ਸਾਡੇ ਮੂਹਰੇ ਤੇ ਵੱਡੀਆਂ ਗੱਡੀਆਂ ਚ ਲੰਘਣਗੇ, ਇਹ ਹੁਣ ਸਾਡੇ ਮੂਹਰੇ ਤੁਰਨਗੇ।
ਹੂੰ
ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਦਾ ਮਤਲਬ ਹੀ ਇਹ ਸੀ ਕਿ ਜਿਹੜੇ ਗਰੀਬ ਗੁਰਬਿਆਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਪਾਤਸ਼ਾਹੀ ਦਿੱਤੀ ਸੀ ਨਾ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ।
ਹੂੰ ਪਹਾੜੀ ਰਾਜਿਆਂ ਤੋਂ, ਮੁਗਲਾਂ ਤੋਂ।
ਪਹਾੜੀ ਰਾਜਿਆਂ ਤੋਂ, ਮੁਗਲਾਂ ਤੋਂ, ਇਹ ਸਾਰੇ ਇਕੱਠੇ ਹੋ ਗਏ। ਨਾਲੇ ਕੋਈ ਆਮ ਕੋਈ ਰਾਜਨੀਤਿਕ ਕੋਈ ਉੱਥੇ ਬੰਦੇ ਥੋੜਾ ਸੀਗੇ ਕੱਲੇ, ਉਹ ਤਾਂ ਮੁਗਲ ਮੁਗਲ ਵੀ ਇਕੱਠੇ ਹੋਏ, ਪਹਾੜੀ ਰਾਜੇ ਵੀ ਇਕੱਠੇ ਹੋਏ, ਇਹ ਸਾਰੇ ਇੱਕ ਜਗ੍ਹਾ ਹੋ ਗਏ।
ਹੂੰ
ਜਦੋਂ ਸ਼ਿਕਾਰ ਕਰਨਾ ਹੋਵੇ ਨਾ, ਜਦੋਂ ਦੇਖਿਆ ਵੀ ਸ਼ਿਕਾਰ ਸਾਹਮਣੇ ਵਾਲਾ ਸਾਡੇ ਕਾਬੂ 'ਚ ਨਹੀਂ ਆਉਂਦਾ, ਫਿਰ ਜਿਹੜੇ ਗਲੀ ਦੇ ਟੱਟਰੂ ਕੁੱਤੇ ਵੀ ਹੁੰਦੇ ਨਾ, ਜਿਹੜੇ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ ਹੁੰਦੇ, ਫਿਰ ਉਹ ਵੀ ਸ਼ਿਕਾਰ ਕਰਨ ਵੇਲੇ ਇਕੱਠੇ ਹੀ ਹੋ ਜਾਂਦੇ ਆ।
ਹੂੰ ਹੂੰ।
ਇਹ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਹਮਲਾ, ਤੇ ਗੁਰੂ ਸਾਹਿਬ ਨੇ ਰਣਜੀਤ ਨਗਾਰਾ ਅਨੰਦਪੁਰ ਸਾਹਿਬ ਦੇ ਵਿੱਚ ਰੱਖ ਦਿੱਤਾ।
ਹਾਂ।
ਜਦੋਂ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਰਾਜ ਦਿੱਤਾ, ਉਹਨੇ ਨਗਾਰੇ ਵਜਾਤੇ।
ਹੂੰ। ਹੂੰ।
ਔਰੰਗਜ਼ੇਬ ਨੇ ਆਪਣੇ ਮਹਿਲ 'ਚ ਸੱਦ ਲਿਆ।
ਹੂੰ।
ਕਹਿੰਦਾ ਤੈਨੂੰ ਕਿਆ ਲੋੜ ਪੈ ਗਈ ਨਗਾਰੇ ਵਜਾਉਣ ਦੀ? ਤੈਨੂੰ ਪਤਾ ਨਗਾਰਾ ਆਜ਼ਾਦੀ ਦਾ ਪ੍ਰਤੀਕ ਹੈ, ਤੂੰ ਅੱਜ ਨਗਾਰੇ ਵਜਾਊਂਗਾ, ਤੈਨੂੰ ਦੇਖ ਕੇ ਤਾਂ ਕਹਿੰਦਾ ਹੋਰ ਲੋਕਾਂ ਨੇ ਵੀ ਵਜਾਉਣੇ।
ਹੂੰ।
ਕਹਿੰਦਾ ਮੈਂ ਰਾਜਾ ਬਣਿਆ, ਮੈਂ ਖੁਸ਼ੀ ਨਹੀਂ ਮਨਾਉਣੀ?
ਹੂੰ।
ਕਹਿੰਦਾ ਦੋ ਢੋਲ ਵਜਾ ਲੈਂਦਾ,
ਅੱਛਾ।
ਦੋ ਚਾਰ ਢੋਲ ਵਜਾ ਲੈਂਦਾ, ਨਗਾਰਾ ਵਜਾਉਣ ਦੀ ਕੀ ਲੋੜ?
ਹੂੰ।
ਮਤਲਬ ਨਗਾਰਾ ਇੱਕ ਰਾਜਸੀ ਤਾਕਤ ਦਾ ਪ੍ਰਤੀਕ ਸੀ ਔਰ ਗੁਰੂ ਸਾਹਿਬ ਨੇ ਸਪੈਸ਼ਲ ਰਣਜੀਤ ਨਗਾਰਾ ਮੜ੍ਹ ਦਿੱਤਾ।
ਰਣਜੀਤ।
ਸਵੇਰੇ ਸ਼ਾਮ ਦੋ ਟਾਈਮ ਜਦ ਵੱਜਦਾ ਆਨੰਦਪੁਰ ਦੀਆਂ ਪਹਾੜੀਆਂ 'ਚ, ਉਹ ਬਾਈ ਧਾਰ ਦੀਆਂ ਪਹਾੜੀਆਂ ਦੇ ਦਿਲ ਕੰਬਦੇ। ਕਹਿੰਦੇ ਛਤਰ ਨਹੀਂ ਝੂਲ ਸਕਦਾ, ਮਹਾਰਾਜ ਦੇ ਉੱਤੇ ਕਰੋੜਾਂ ਰੁਪਇਆਂ ਦੇ ਛਤਰ ਝੂਲਣ ਲੱਗ ਗਏ।
ਹੂੰ।
ਕਹਿੰਦੇ ਚੌਰ ਨਹੀਂ ਹੋ ਸਕਦਾ, ਪ੍ਰਸਾਦੀ ਹਾਥੀ ਚਿੱਟੇ ਰੰਗ ਦਾ, ਮਹਾਰਾਜ ਨੂੰ ਚੌਰ ਕਰਨ ਲੱਗ ਗਿਆ।
ਵਾਹਿਗੁਰੂ।
ਮਹਾਰਾਜ ਦੇ ਪੈਰਾਂ ਦੇ ਵਿੱਚ ਮਹਿੰਗੇ ਤੋਂ ਮਹਿੰਗੇ ਜਿਹੜੇ ਤਖਤ ਸੀਗੇ, ਉਹ ਮਹਾਰਾਜ ਦੇ ਪੈਰਾਂ 'ਚ ਰੋਲਣ ਲੱਗ ਗਏ। ਤੇ ਜਿਹੜੇ ਮਹਾਰਾਜ ਜਿਹੜੇ ਕਹਿੰਦੇ ਸੀ ਤੁਸੀਂ ਲੜ ਨਹੀਂ ਸਕਦੇ ਜੀ, ਜਿਹੜੇ ਕਹਿੰਦੇ ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੜੇ ਫੁਰ ਸੇ ਡਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ।
ਹੂੰ। ਹੂੰ।
ਤੇ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਜਿਨ ਕਹਿੰਦੇ ਜਿਨ ਕੀ ਜਾਤ ਵਰਨ ਕੁਲ ਨਾਹੀ, ਸਰਦਾਰੀ ਨਾ ਭਈ ਕਤਾਹੀ, ਤਿਨ ਹੀ ਕੋ ਸਰਦਾਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਤੋਂ ਮੈਂ ਬਾਜ ਤੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ।
ਹੂੰ। ਨਾਮ ਕਹਾਉ। ਓਏ ਹੋਏ।
ਉਹ ਜਿਹੜੇ ਕਹਿੰਦੇ ਕਹਿੰਦੇ ਅਸੀਂ ਤਾਂ ਜੀ ਕਰਦ ਨਹੀਂ ਚੱਕ ਸਕਦੇ, ਅਸੀਂ ਤਾਂ ਕਦੇ ਨੰਗੀ ਕਰਦ ਨਹੀਂ ਫੜੀ, ਤੇ ਮਹਾਰਾਜ ਨੇ ਉਹਨਾਂ ਨੂੰ ਫੜਾਤੀਆਂ ਤਲਵਾਰਾਂ।
ਹੂੰ। ਹੂੰ। ਹਾਂ।
ਉਹ ਫਿਰ ਇਹਨਾਂ ਰਾਜਿਆਂ ਤੋਂ ਬਰਦਾਸ਼ਤ ਨਹੀਂ ਹੋਈਆਂ ਵੀ ਇਹ ਤਾਂ ਸਾਡੇ ਪੈਰਲਲ ਖੜੇ ਕਰਤੇ।
ਹੂੰ।
ਦੂਜੇ ਜਿਹੜੇ ਇਹ ਫੌਜੀ ਸੀਗੇ ਰਾਜਸੀ ਤਾਕਤਾਂ ਦੇ, ਬਾਈ ਧਾਰ ਦੇ ਪਹਾੜੀ ਰਾਜੇ ਮੁਗਲਾਂ ਦੇ, ਇਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਹੋਈ ਸੀ। ਇਹ ਸਪੈਸ਼ਲ ਫੌਜੀ ਸੀ।
ਹੂੰ।
ਤੁਸੀਂ ਦੇਖੋ ਜੇ ਹਿੰਦੁਸਤਾਨ ਦੀ ਆਰਮੀ 'ਚ ਮੁੰਡੇ ਨੂੰ ਭਰਤੀ ਕਰਨਾ ਤਾਂ ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ।
ਬਿਲਕੁਲ।
ਇਹਨਾਂ ਕੋਲ ਟ੍ਰੇਨਿੰਗ ਬਹੁਤ ਸੀ। ਗੁਰੂ ਸਾਹਿਬ ਕੋਲ ਤਾਂ ਕੋਈ ਟ੍ਰੇਨਿੰਗ ਵਾਲਾ ਹੀ ਨਹੀਂ ਤਾਂ ਜਿਹੜਾ ਦਾਲ ਬਣਾਉਂਦਾ ਸੀਗਾ ਉਹ ਕੜਛਾ ਚੱਕ ਕੇ ਲੜਨ ਲੱਗ ਗਿਆ।
ਹੂੰ।
ਗੁਰੂ ਸਾਹਿਬ ਦੇ ਕੋਲ ਤਾਂ ਆਮ ਸਿੱਖ, ਤੁਸੀਂ ਆਪੇ ਦੇਖੋ ਵੀ ਗੁਰੂ ਸਾਹਿਬ ਦੇ ਵਿੱਚ ਕਿੱਡੀ ਵੱਡੀ ਤਾਕਤ ਸੀ, ਕੈਸੀ ਕਰਾਮਾਤ ਸੀ, ਕੈਸੇ ਗੁਰੂ ਕਲਗੀਧਰ ਪਾਤਸ਼ਾਹ ਹੋਣਗੇ ਜਿਨ੍ਹਾਂ ਨੇ ਬਿਨਾਂ ਟ੍ਰੇਨਿੰਗ ਦਿੱਤੇ, ਜਿਨ੍ਹਾਂ ਦੇ ਸਬਜ਼ੀਆਂ ਬਣਾਉਣੇ ਵਾਲੇ ਰਸੋਈਏ ਜਿਹੜੇ ਹਲਵਾਈ, ਉਹ ਮੈਦਾਨੇ ਜੰਗ 'ਚ ਵੀ ਲੜਦੇ ਆ।
ਹੂੰ।
ਤੇ ਜਦੋਂ ਅੰਮ੍ਰਿਤ ਵੇਲਾ ਹੁੰਦਾ ਉਹ ਇਸ਼ਨਾਨ ਕਰਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਪਰਮਾਤਮਾ ਦੀ ਬੰਦਗੀ ਵੀ ਕਰਦੇ ਆ, ਇਬਾਦਤ ਵੀ ਕਰਦੇ ਆ, ਉਹ ਦਾਨ ਪੁੰਨ ਵੀ ਕਰਦੇ ਆ, ਸੇਵਾ ਵੀ ਕਰਦੇ ਆ।
ਹੂੰ।
ਗਰੀਬ ਗੁਰਬੇ ਦੀ ਰੱਖਿਆ ਵੀ ਕਰਦੇ ਆ। ਤੇ ਇਹਨਾਂ ਦੇ ਕੋਲੋਂ ਫਿਰ ਉਹ ਬਰਦਾਸ਼ਤ ਨਹੀਂ ਹੋਇਆ, ਫਿਰ ਇਹ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ, ਕਿਲੇ ਨੂੰ।
ਕਿਲੇ ਨੂੰ
ਸੱਤ ਮਹੀਨੇ ਦਾ ਸਮਾਂ ਲੰਘ ਗਿਆ, ਨਾ ਕਿਸੇ ਨੂੰ ਆਉਣ ਦਾ ਆਗਿਆ ਤੇ ਨਾ ਕਿਸੇ ਨੂੰ ਜਾਣ ਦੀ ਆਗਿਆ।
ਜਾਣ ਦੀ ਆਗਿਆ।
ਉਹ ਕਾਰਨ ਕੀ ਸੀ? ਇਹ ਸੀ ਵੀ ਸਿੱਧਾ ਤਾਂ ਗੁਰੂ ਸਾਹਿਬ ਦੇ ਨਾਲ ਲੜ ਨਹੀਂ ਸਕਦੇ ਤੇ ਐਨੀ ਉਹਨਾਂ 'ਚ ਹਿੰਮਤ ਨਹੀਂ ਸੀ।
ਹੂੰ
ਜਿਵੇਂ ਮੈਂ ਪਹਿਲਾਂ ਕਿਹਾ ਵੀ ਮਹਾਰਾਜ ਦੇ ਜਿਹੜੇ ਕਰਛੇ 'ਚ ਹਲਵਾਈ ਸੀਗੇ, ਕਰਛੇ ਚਲਾਉਣੇ ਵਾਲੇ, ਉਹ ਵੀ ਲੜਦੇ।
ਹੂੰ
ਉਹਨਾਂ ਉਹ ਕੱਲਾ ਕੱਲਾ ਜੇ ਲੜੇ ਤਾਂ ਪੰਜਾਹਾਂ ਸੱਤਰਾਂ ਨੂੰ ਫੱਟੜ ਕਰ ਦਿੰਦਾ ਤਾਂ ਉਹ ਕੱਲਾ ਹੀ। ਐਸੀ ਉਹਨਾਂ 'ਚ ਗੁਰੂ ਸਾਹਿਬ ਦੀ ਬਖਸ਼ਿਸ਼ ਸੀ।
ਹੂੰ
ਗੁਰੂ ਸਾਹਿਬ ਦੇ ਵਿੱਚ, ਜਿਵੇਂ ਤੁਹਾਡੇ ਨਾਲ ਆਫ ਕੈਮਰਾ ਮੈਂ ਗੱਲ ਕਰਦਾ ਸੀ, ਕੈਸੇ ਸਿੱਖ ਹੋਣਗੇ ਜਿਹੜੇ ਮਹਾਰਾਜ ਦੇ ਸਾਹਮਣੇ ਕਹਿੰਦੇ ਜ਼ਾਲਮ ਨੂੰ, ਕਹਿੰਦੇ ਤੂੰ ਸਾਨੂੰ ਭਲਾ ਆਰੇ ਨਾਲ ਚੀਰ ਦੇ, ਪਰ ਇੱਕ ਸ਼ਰਤ ਹੈ, ਗੁਰੂ ਸਾਹਿਬ ਸਾਨੂੰ ਦੇਖਦੇ ਹੋਣ।
ਹੂੰ ਵਾਹਿਗੁਰੂ।
ਕਿ ਕਿੱਡਾ ਉਹਨਾਂ 'ਚ ਜਾਨ ਦੀ ਪਰਵਾਹ ਹੀ ਨਹੀਂ, ਮੌਤ ਦੀ ਮੌਤ ਦਾ ਡਰੇ ਨਹੀਂ ਹੈ।
ਹੂੰ
ਦੂਜੀ ਗੱਲ, ਸਿੱਖੀ ਦੀ ਗੱਲ ਹੀ, ਸਿੱਖੀ ਦੀ ਸ਼ੁਰੂਆਤ ਕਿੱਥੋਂ ਹੁੰਦੀ? ਸਿੱਖੀ ਦੀ ਸ਼ੁਰੂਆਤ ਹੁੰਦੀ ਹੈ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ।
ਕੀ ਸਾਡੇ ਆਸ।
ਕਿਸੇ ਸਕੂਲ 'ਚ ਦਾਖਲਾ ਲੈਣਾ ਹੋਵੇ ਨਾ, ਸਕੂਲ ਵਾਲੇ ਆਪਣੇ ਸਕੂਲ ਦੀਆਂ ਪ੍ਰਾਪਤੀਆਂ ਗਿਣਾ ਦੇ, ਸਾਡੇ ਕੋਲ ਸਟੇਡੀਅਮ ਵਧੀਆ ਜੀ, ਸਾਡੇ ਕੋਲ ਟੀਚਰ ਵਧੀਆ ਜੀ, ਹੈ ਜੀ, ਸਾਡੇ ਕੋਲ ਪੜੂਗੇ ਅਸੀਂ ਅਫਸਰ ਲਾ ਦਾਂਗੇ।
ਹਾਂ, ਬਿਲਕੁਲ।
ਤੇ ਗੁਰੂ ਸਾਹਿਬ ਦੇ ਸਕੂਲ 'ਚ ਤਾਂ ਸਿਲੇਬਸ ਹੀ ਵੱਖਰਾ।
<laughs> ਪਹਿਲੇ ਮਰਨ ਕਬੂਲ
ਉਹ ਕਹਿੰਦੇ ਪਹਿਲਾਂ ਮਰਨ ਕਬੂਲ, ਜੇ ਮੇਰੇ ਸਕੂਲ 'ਚ ਆਣਾ ਨਾ ਤਾਂ ਪਹਿਲਾਂ ਮੌਤ ਕਬੂਲ ਕਰਕੇ ਆਈ।
ਕਬੂਲ ਕਰਕੇ ਜੀਵਨ ਕੀ ਛੱਡ ਆਸ।
ਜੀ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਤੁਹਾਨੂੰ ਸਵਰਗ ਸੱਚਖੰਡ ਫਲਾ ਦੂੰ, ਮੈਂ ਤੁਹਾਨੂੰ ਲਾਲਚ ਨਹੀਂ ਦੇਣੇ ਸਵਰਗਾਂ ਦੇ, ਮੈਂ ਤੁਹਾਨੂੰ ਹੂਰਾਂ ਦੇ ਲਾਲਚ ਨਹੀਂ ਦੇਣੇ।
ਹੂੰ
ਜੇ ਮੇਰੇ ਕੋਲ ਆਣਾ ਤਾਂ ਮੌਤ ਕਬੂਲ ਕਰਕੇ ਆਈ। ਫਿਰ ਉਹ ਤੇ ਚਾਲੀ ਚਾਲੀ ਜਿਹੜੇ ਦਸ ਦਸ ਲੱਖ ਨਾਲ ਲੜੇ,
ਹੂੰ ਸਵਾ ਲੱਖ ਸੇ ਇੱਕ ਲੜਾ।
ਉਹ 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 ਲੜਿਆ ਫਿਰ ਸਵਾ ਲੱਖ ਨਾਲ। ਇਹ ਵੀ ਤੁਹਾਨੂੰ ਦੱਸ ਦੂੰਗਾ ਵੀ ਸਵਾ ਲੱਖ ਨਾਲ ਕਿੱਦਾਂ ਲੜੇ, ਕਿ ਕਿਵੇਂ ਕਿਵੇਂ ਗਿਣਤੀ ਆਈ।
ਹੂੰ
ਇਹ ਗੜੀ ਚਮਕੌਰ ਦਾ ਇਤਿਹਾਸ ਹੈ।
ਤੇ ਬਾਬਾ ਜਦੋਂ ਛੇ ਸੱਤ ਦੀ ਪੋਹ ਹੁੰਦੀ।
ਹਾਂ।